ਸੰਗਤ ਮਹਾਰਾਜ ਨੇ ਦਿੱਤੀ। ਪਰ ਅੱਜ ਫੇਰ ਅਸੀਂ ਬਾਟੇ ਵੀ ਵੰਡ ਲਏ ਨੇ, ਅਸੀਂ ਪੰਗਤਾਂ ਵੀ ਵੰਡ ਲਈਆਂ ਨੇ ਤੇ ਅਸੀਂ ਸੰਗਤਾਂ ਵੀ ਵੰਡ ਲਈਆਂ ਨੇ। ਆਹ ਸੰਗਤ ਇਹ ਫਲਾਣਿਆਂ ਦੀ ਆ, ਆਹ ਸੰਗਤ ਇਹ ਫਲਾਣਿਆਂ ਦੀ ਆ, ਗੁਰੂ ਦੀ ਨਹੀਂ ਰਹੀ। ਅੱਜ ਤੇ ਸੰਗਤ ਵੀ ਬਾਬਿਆਂ ਦੀ ਬਣ ਗਈ, ਇਹ ਫਲਾਣੇ ਬਾਬੇ ਦੀ ਸੰਗਤ ਆ। ਕਿਉਂ ਬਈ? ਸੰਗਤ ਗੁਰੂ ਦੀ। ਬਹੁਤੇ ਕਹਿਣਗੇ ਜੀ ਅਸੀਂ ਫਲਾਣਿਆਂ ਦੇ ਸੇਵਕ ਹਾਂ, ਅਸੀਂ ਕਿਸੇ ਦੇ ਸੇਵਕ ਨਹੀਂ ਹਾਂ। ਯਾਦ ਰੱਖਿਓ ਜੀ, ਅਸੀਂ ਕਿਸੇ ਐਰੇ ਗੈਰੇ ਦੇ ਸੇਵਕ ਨਹੀਂ ਹਾਂ। ਅਸੀਂ ਸੇਵਕ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਦੇ ਹਾਂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅਸੀਂ ਸੇਵਕ ਬਣਨਾ ਗੁਰੂ ਗੋਬਿੰਦ ਸਿੰਘ ਦੇ। ਅਸੀਂ ਜੇ ਸੰਗਤ ਬਣੀਏ ਤੇ ਗੁਰੂ ਗੋਬਿੰਦ ਸਿੰਘ ਦੇ, ਕਿਸੇ ਦੇ ਸੰਗਤ ਨਾ ਬਣੀਏ, ਕਿਸੇ ਦੇ ਸੇਵਕ ਨਾ ਬਣੀਏ। ਇਹੀ ਕਾਰਨ ਮਹਾਰਾਜ ਨੇ ਸਾਨੂੰ ਕਿੰਨਾ ਸੋਹਣਾ ਬਾਣਾ ਦਿੱਤਾ। ਪੰਜ ਪਿਆਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦਿੱਤੀ ਤੇ ਆਪਾਂ ਵੀ ਸਾਰੇ ਅੰਮ੍ਰਿਤ ਦੀ ਦਾਤ ਲਈਏ। ਕਲਗੀਧਰ ਨੇ ਪੰਜਾਂ ਨੂੰ ਦਿੱਤਾ ਤੇ ਪੰਜ ਪਿਆਰਿਆਂ ਤੋਂ ਸਭ ਤੋਂ ਪਹਿਲਾਂ ਅੰਮ੍ਰਿਤ ਪਤਾ ਕਿਹਨੇ ਛਕਿਆ ਸੀ? ਪੰਜ ਪਿਆਰਿਆਂ ਤੋਂ ਸਭ ਤੋਂ ਪਹਿਲੀ ਵਾਰ ਅੰਮ੍ਰਿਤ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਛਕਿਆ ਸੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਦਇਆ ਸਿੰਘ ਜੀ, ਜਿਵੇਂ ਤੁਸੀਂ ਦਇਆ ਰਾਮ ਤੋਂ ਦਇਆ ਸਿੰਘ ਬਣੇ ਤੇ ਮੇਰੇ ਤੇ ਕਿਰਪਾ ਕਰੋ। ਇਹਦਾ ਮਤਲਬ ਇਹ ਆ ਵੀ ਬਿਨਾਂ ਅੰਮ੍ਰਿਤ ਛਕੇ ਤੋਂ ਸਿੰਘ ਨਹੀਂ ਲਾਇਆ ਜਾ ਸਕਦਾ।
ਵਾਹਿਗੁਰੂ।
ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਤਿਹਾਸ ਮੁਤਾਬਕ, ਕਿਉਂਕਿ ਕਲਗੀਧਰ ਕਹਿ ਰਹੇ ਨੇ, ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ।
ਸਿੰਘ ਬਣਾਓ।
ਤੇ ਦਇਆ ਸਿੰਘ ਦੇ ਬੋਲ ਨੇ, ਮਹਾਰਾਜ ਜੀ, ਸਾਡੇ ਨਾਲ ਸਿਰਾਂ ਦੇ ਸੌਦੇ, ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ। ਅੱਗੇ ਨਾ ਬੈਠੋ, ਮਗਰ ਆ ਜਾਓ। ਸਾਡੇ ਨਾਲ ਸਿਰਾਂ ਦੇ ਸੌਦੇ ਮਹਾਰਾਜ, ਤੇ ਆਪ ਐਦਾਂ ਹੀ ਕਹਿ ਰਹੇ ਹੋ ਵੀ ਅੰਮ੍ਰਿਤ ਦੀ ਦਾਤ ਦਿਓ।
ਵਾਹਿਗੁਰੂ।
ਸਾਡੇ ਨਾਲ ਉਹ ਸਿੰਘ ਲਾਉਣ ਵਾਸਤੇ ਤੁਸੀਂ ਸਿਰ ਮੰਗੇ ਨੇ ਤੇ ਆਪ ਕਲਗੀਧਰ ਨੇ ਪਤਾ ਕੀ ਕਿਹਾ? ਦਇਆ ਸਿੰਘਾ, ਦਾਮ ਤੇ ਨਾ ਦੇ ਸਕੂੰ, ਭੇਟਾ ਮਨਜ਼ੂਰ ਕਰੋ, ਜੋ ਜੋ ਦਇਆ ਸਿੰਘ ਮੈਂ ਭੇਟ ਚੜਾਊਂਗਾ। ਸੁਣੋ ਦਇਆ ਸਿੰਘ ਜੀ, ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਲੁਟਾਵਾਂਗਾ, ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਲੁਟਾਵਾਂਗਾ।
ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਲੁਟਾਵਾਂਗਾ, ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਲੁਟਾਵਾਂਗਾ।
ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਲੁਟਾਵਾਂਗਾ, ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਲੁਟਾਵਾਂਗਾ।
ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਲੁਟਾਵਾਂਗਾ। ਇਸ ਅੰਮ੍ਰਿਤ ਬਦਲੇ ਮੈਂ ਸਰਬੰਸ ਲੁਟਾਵਾਂਗਾ।
ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਲੁਟਾਵਾਂਗਾ। ਇਸ ਅੰਮ੍ਰਿਤ ਬਦਲੇ ਮੈਂ ਪਰਿਵਾਰ ਲੁਟਾਵਾਂਗਾ।
ਇਸ ਅੰਮ੍ਰਿਤ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਬਦਲੇ ਮੈਂ ਸਰਬੰਸ ਲੁਟਾਵਾਂਗਾ।
ਇਹ ਮਹਾਰਾਜ ਨੇ ਕਿਹਾ ਸਭ ਕੁਝ। ਧਿਆਨ ਯਾਦ ਰੱਖਿਓ ਜੀ, ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਨੇ। ਉਸ ਤੋਂ ਬਾਅਦ ਜਦੋਂ ਇਸ ਗੱਲ ਦਾ ਪਤਾ ਔਰੰਗਜ਼ੇਬ ਨੂੰ ਲੱਗਿਆ, ਅਨੰਦਪੁਰ ਸਾਹਿਬ ਬਣ ਗਿਆ ਸਤਲੁਜ ਦੇ ਕੰਢੇ, ਜਿੱਥੇ ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ।
ਖੰਡੇ।
ਕੋਈ ਵਿਰੋਧ ਮਹਾਰਾਜ ਨੇ ਨਹੀਂ ਕਦੇ ਔਰੰਗਜ਼ੇਬ ਦਾ ਕੀਤਾ, ਕੋਈ ਮਹਾਰਾਜ ਨੇ ਉਹਦਾ ਤਾਜ ਨਹੀਂ ਦੱਬਿਆ, ਕੋਈ ਤਾਜ ਦਾ ਰੌਲਾ ਨਹੀਂ, ਕੋਈ ਤਖਤ ਦਾ ਰੌਲਾ ਨਹੀਂ। ਪਿੱਛੇ ਮੈਂ ਗੱਲ ਕਰ ਰਿਹਾ ਸੀ। ਬਸ ਔਰੰਗਜ਼ੇਬ ਕਹਿੰਦਾ ਸੀ, ਮੈਨੂੰ ਅਨੰਦਪੁਰ ਸਾਹਿਬ ਵਿੱਚ ਵੱਜਦਾ ਨਗਾਰਾ ਚੰਗਾ ਨਹੀਂ ਲੱਗਦਾ। ਵੇਖੋ ਕਿੱਡੀ ਮਾੜੀ ਨੀਤੀ ਦਾ ਬੰਦਾ ਔਰੰਗਜ਼ੇਬ। ਕਹਿੰਦਾ ਗੈਰ ਮਜ਼ਹਬ ਦਾ ਬੰਦਾ ਨਗਾਰਾ ਨਾ ਵਜਾਵੇ, ਗੈਰ ਮਜ਼ਹਬ ਦਾ ਬੰਦਾ ਸਿਰ ਤੇ ਦਸਤਾਰ ਨਾ ਬੰਨ੍ਹੇ।
ਵਾਹਿਗੁਰੂ।
ਕਿੱਡਾ ਬੇਈਮਾਨ ਹੋਣਾ। ਗੈਰ ਮਜ਼ਹਬ ਦਾ ਬੰਦਾ ਘੋੜੇ ਤੇ ਨਹੀਂ ਚੜ੍ਹ ਸਕਦਾ, ਗੈਰ ਮਜ਼ਹਬ ਦਾ ਬੰਦਾ ਸਰਦਾਰ ਨਹੀਂ ਕਹਾ ਸਕਦਾ। ਕਲਗੀਧਰ ਕਹਿੰਦੇ, ਲੈ ਫਿਰ ਸੁਣ, ਮੇਰੇ ਸਿੱਖ ਘੋੜਿਆਂ ਤੇ ਵੀ ਚੜ੍ਹਨਗੇ, ਮੇਰੇ ਸਿੱਖ ਦਸਤਾਰ ਵੀ ਸਜਾਉਣਗੇ, ਮੇਰੇ ਸਿੱਖ ਨਗਾਰੇ ਵੀ ਖੜਕਾਉਣਗੇ, ਮੇਰੇ ਸਿੰਘ ਸਰਦਾਰ ਵੀ ਕਹਾਉਣਗੇ।
ਵਾਹਿਗੁਰੂ।
ਆਖੋ ਸਤਨਾਮ।
ਜਿਹੜਾ ਉਹਨਾਂ ਨੂੰ ਰੋਕੂ, ਫਿਰ ਉਹਨਾਂ ਨੂੰ ਝਟਕਾਉਣਗੇ।
ਹਾਂ, ਬਿਲਕੁਲ। ਮਹਾਰਾਜ ਨੇ ਕਿਹਾ ਸੀ, ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ,
ਅੱਜ ਫੇਰ ਉਹ ਸਾਨੂੰ ਲਲਕਾਰਦੇ ਨੇ।
ਬਾਜਾਂ ਵਾਲਿਆ ਆਵਾਜ਼ ਨੂੰ ਭੇਜ ਮੁੜ ਕੇ।
ਤਿੱਤਰ ਫੇਰ ਉਡਾਰੀਆਂ ਉਡਾਰੀਆਂ ਮਾਰਦੇ ਨੇ।
ਹਾਂ, ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਘਰਾਂ 'ਚ ਵਸਾਉਣ ਵਾਸਤੇ ਆਪਣਾ ਘਰ ਛੱਡਤਾ। ਯਾਦ ਰੱਖਿਓ ਜੀ, ਮੈਂ ਬੇਨਤੀ ਕਰਨ ਲੱਗਿਆ ਜਿਹੜੀ, ਕਲਗੀਧਰ ਮਹਾਰਾਜ ਨੇ ਆਪਣਾ ਘਰ ਛੱਡਿਆ ਸਾਨੂੰ ਘਰਾਂ 'ਚ ਵਸਾਉਣ ਵਾਸਤੇ। ਦਿਨ ਲੰਘਿਆ ਵਾਂਗਰ। ਆਓ, ਮੈਂ ਅਗਲੇ ਪੜਾਅ ਤੇ ਗੱਲ ਕਰੂੰਗਾ। ਪੜਾਅ ਆ ਗਿਆ ਇੱਥੇ, ਆਪ ਜੀ ਰੁਕੋ।
ਵਾਹਿਗੁਰੂ, ਵਾਹਿਗੁਰੂ।